ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ, ਜਿਸ ਵਿੱਚ ਕਿਸਾਨ ਪੂਰੀ ਮਿਹਨਤ ਨਾਲ ਖੇਤੀ ਕਰਦੇ ਹਨ। ਇੱਥੇ ਹੀ ਕਿਸਾਨ ਔਰਤਾਂ ਵੀ ਖੇਤੀ ਵਿੱਚ ਆਪਣਾ ਪੂਰਾ ਯੋਗਦਾਨ ਪਾਉਂਦੀਆਂ ਹਨ। ਅਜਿਹੀ ਹੀ ਇੱਕ ਕਿਸਾਨ ਔਰਤ ਕੁਲਵਿੰਦਰ ਕੌਰ, ਜੋ ਕਿ ਪਿੰਡ ਢੰਡਾ, ਬਲਾਕ ਰੁੜਕਾ ਕਲਾਂ, ਜ਼ਿਲ੍ਹਾ ਜਲੰਧਰ ਦੀ ਵਸਨੀਕ ਹੈ, ਜੋ ਆਪਣੀ ਖੇਤੀ ਦੇ ਸਾਰੇ ਕੰਮਕਾਜ ਆਪਣੇ ਹੱਥੀਂ ਆਪ ਕਰਦੀ ਹੈ ਅਤੇ ਆਪਣੇ ਪਰਿਵਾਰ ਦੀ ਵਧੀਆ ਸੰਭਾਲ ਕਰ ਰਹੀ ਹੈ। ਖੇਤੀ ਦੇ ਨਾਲ-ਨਾਲ ਪਸ਼ੂ ਪਾਲਣ ਤੇ ਹੋਰ ਸਹਾਇਕ ਕਿੱਤੇ ਅਪਣਾ ਕੇ ਇਸ ਕਿਸਾਨ ਔਰਤ ਨੇ ਦੂਜੀਆਂ ਔਰਤਾਂ ਲਈ ਇੱਕ ਮਿਸਾਲ ਦਾ ਕੰਮ ਕੀਤਾ ਹੈ। ਆਓ ਸੁਣਦੇ ਹਾਂ ਇਸ ਕਿਸਾਨ ਔਰਤ ਦੀ ਸਫਲਤਾ ਦੀ ਕਹਾਣੀ ਇਸੇ ਦੀ ਜ਼ੁਬਾਨੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਂ ਕੁਲਵਿੰਦਰ ਕੌਰ ਹੈ। ਮੈਂ ਪਿੰਡ ਢੰਡਿਆਂ ਦੀ ਰਹਿਣ ਵਾਲੀ ਹਾਂ, ਜ਼ਿਲ੍ਹਾ ਜਲੰਧਰ ਤੋਂ ਹਾਂ। ਅਸੀਂ ਆਪਣੀ ਖੇਤੀ ਖੁਦ ਕਰਦੇ ਹਾਂ, ਜਿੱਦਾਂ ਅਸੀਂ ਕਣਕ, ਮੱਕੀ, ਝੋਨਾ, ਸਰ੍ਹੋਂ ਆਪ ਲਾਉਂਦੇ ਹਾਂ। ਇਹਦੇ ਵਿੱਚ ਜੋ ਵੀ ਆਪਾਂ ਖਾਦ ਦਵਾਈ ਪਾਉਣੀ ਆ, ਉਹ ਅਸੀਂ ਆਪ ਪਾਉਂਦੇ ਹਾਂ, ਕਿਉਂਕਿ ਮੈਂ ਆਪਣੇ ਪਸ਼ੂ ਭਾਅ ਵੀ ਰੱਖੇ ਆ, ਪਸ਼ੂਆਂ ਨੂੰ ਵੀ ਦੇਖਣਾ, ਫਸਲ ਵੀ ਦੇਖਣੀ, ਘਰ ਦਾ। ਸਵੇਰ ਨੂੰ ਮੇਰੀ ਮੋਰਨਿੰਗ ਟਾਈਮ ਸ਼ੁਰੂ ਹੋ ਜਾਂਦੀ ਆ, ਜਿਹਦੇ ਵਿੱਚ ਮੈਂ ਆਪਣੇ ਪਸ਼ੂਆਂ ਨੂੰ ਆਪਣੇ ਪੱਠੇ, ਜੋ ਪਾਣੀ ਧਾਣੀ ਡੋਹਣਾ, ਧਾਰਾਂ ਚੋਣੀਆਂ, ਉਹ ਸਾਰਾ ਕੰਮ ਮੈਂ ਆਪ ਕਰਦੀ ਹਾਂ। ਕੋਈ ਵੀ ਅਸੀਂ ਇਹੋ ਜਿਹਾ ਬੰਦਾ ਨਹੀਂ ਰੱਖਿਆ ਜਿਹੜਾ ਸਾਡੇ ਨਾਲ ਹੈਲਪ ਕਰਾਵੇ, ਮੈਂ ਖੁਦ ਕੰਮ ਕਰਦੀ ਹਾਂ। ਉਸ ਤੋਂ ਬਾਅਦ ਅਸੀਂ ਆਪਣੇ ਖੇਤੀਬਾੜੀ 'ਚ ਖੱਤਿਆਂ 'ਚ ਗੇੜੇ ਮਾਰੀਦੇ ਆ, ਦੇਖੀਦਾ ਆ ਇਹ 'ਚ ਕਿਸ ਚੀਜ਼ ਦੀ ਲੋੜ ਆ, ਕੀ ਪਾਉਣਾ ਆ, ਅਸੀਂ ਉਹ ਸਾਰੀ ਆਪ ਕਰਦੇ ਹਾਂ। ਇਸ ਟਾਈਮ ਮੈਂ ਕਣਕ ਅਤੇ ਸਰ੍ਹੋਂ ਦੀ ਫਸਲ ਬੀਜੀ ਹੋਈ ਆ, ਜੋ ਇਸ ਟਾਈਮ ਬਹੁਤ ਵਧੀਆ ਆ। ਜੇ ਸਾਡੀ ਕੋਈ ਫਸਲ ਦੇ ਵਿੱਚ ਕਮੀ ਜਾਂ ਮਿੱਟੀ ਦੀ ਘਾਟ ਆਉਂਦੀ ਆ, ਉਹ ਅਸੀਂ ਯੂਨੀਵਰਸਿਟੀ ਜਾਂ ਰੁੜਕੇ ਤੋਂ, ਬਲੋਕ ਤੋਂ ਦਿਖਾਲ ਕੇ ਪਰ ਮਿੱਟੀ ਦੀ ਪਰਖ ਕਰਾ ਲਈਦੀ ਆ। ਮੈਂ ਕਿਸਾਨ ਵੀਰਾਂ ਨੂੰ ਅਤੇ ਬੀਬੀਆਂ ਨੂੰ ਇਹੀ ਕਹਾਂਗੀ ਵੀ ਤੁਸੀਂ ਆਪਣੇ ਟਾਈਮ ਟੂ ਟਾਈਮ ਮਿੱਟੀ ਦੀ ਪਰਖ ਕਰਾਇਆ ਕਰੋ, ਜਿੱਥੇ ਤੁਹਾਨੂੰ ਪਤਾ ਲੱਗੇ ਸਾਡੀ ਮਿੱਟੀ ਵਿੱਚ ਕਿਹੜੀ ਕਮੀ ਆ, ਕਿਸ ਚੀਜ਼ ਦੀ ਘਾਟ ਆ, ਅਸੀਂ ਉਹਨੂੰ ਪੂਰਾ ਕਰ ਸਕੀਏ। ਇਹ ਨਹੀਂ ਆਵਾਗੌਣ ਅਸੀਂ ਫਸਲਾਂ ਨੂੰ ਦਵਾਈਆਂ ਸੁੱਟੀ ਚੱਲੀਏ, ਜਿਹਦੇ ਨਾਲ ਸਾਡੀ ਫਸਲ ਵੀ ਤਾਂ ਹੁੰਦੀ ਹੈ ਖਰਾਬ, ਪਰ ਉਲਟਾ ਸਾਡੀ ਜ਼ਮੀਨ ਖਰਾਬ ਹੋ ਰਹੀ ਆ। ਇਸ ਲਈ ਜ਼ਮੀਨ ਨੂੰ ਨਾ ਖਰਾਬ ਕਰਾਓ, ਤੁਸੀਂ ਆਪਣੀ ਯੂਨੀਵਰਸਿਟੀ ਤੋਂ ਜਾਂ ਰੁੜਕਾ ਬਲੋਕ ਤੋਂ ਆਪਣੇ ਕਹਿ ਕੇ ਮਿੱਟੀ ਦੀ ਪਰਖ ਕਰਾਇਆ ਕਰੋ। ਮੈਂ ਰੁੜਕਾ ਬਲੋਕ ਵਿੱਚ ਆਤਮਾ ਸਕੀਮ ਰਾਹੀਂ ਟ੍ਰੇਨਿੰਗ ਵੀ ਲਈ ਆ, ਅਚਾਰ ਚਟਣੀ ਮੁਰੱਬਿਆਂ ਦੀ ਮੈਂ ਟ੍ਰੇਨਿੰਗ ਫੁੱਲ ਸਾਰੀ ਕੀਤੀ ਆ।
ਹਜੇ ਮੇਰਾ ਆਪਣਾ ਖੇਤੀਬਾੜੀ ਦਾ ਕੰਮ ਚੱਲ ਰਿਹਾ ਆ। ਜੇ ਕਿਸੇ ਟਾਈਮ ਮੈਨੂੰ ਲੋੜ ਪਈ ਤਾਂ ਮੈਂ ਆਪਣਾ ਅਚਾਰ ਚਟਨੀ ਮੁਰੱਬਿਆਂ ਦਾ ਵੀ ਕੰਮ ਸ਼ੁਰੂ ਕਰ ਸਕਦੀ ਹਾਂ। ਬਾਕੀ ਮੈਂ ਪਸ਼ੂ ਪਾ, ਜਿਹਦੇ ਵਿੱਚ ਮੇਰੀਆਂ ਪੰਜ ਛੇ ਮੱਝਾਂ ਅਤੇ ਦੋ ਤਿੰਨ ਗਾਈਆਂ ਰੱਖੀਆਂ ਆ, ਜਿੰਨਾ ਮੈਂ ਖੁਦ ਆਪਣੇ ਆਪ ਹੀ ਉਹ ਸਾਰਾ ਉਹਨਾਂ ਨੂੰ ਸਾਂਭਦੀ ਹਾਂ, ਧਾਰਾਂ ਚੋ ਕੇ ਦੁੱਧ ਡੇਅਰੀ 'ਚ ਪਾ ਕੇ ਆਉਂਦੀ ਹਾਂ ਅਤੇ ਜੇ ਮੇਰੇ ਬੱਚਿਆਂ ਦੇ ਵੀ ਆਪਣੀ ਜ਼ਿੰਮੇਵਾਰੀ ਮੈਂ ਖੁਦ ਲਈ ਆ। ਮੈਂ ਲੇਡੀਜ਼ ਨੂੰ ਇਹੀ ਕਹੂੰਗੀ ਕਿ ਤੁਸੀਂ ਆਪਣੇ ਆਪ ਨੂੰ ਘੱਟ ਨਾ ਸਮਝਿਆ ਕਰੋ। ਤੁਸੀਂ ਵੀ ਆਪਣੇ ਕੋਈ ਵੀ ਕੰਮ ਸ਼ੁਰੂ ਕਰੋ, ਤੁਸੀਂ ਉਹ 'ਤੇ ਸਫਲਤਾ ਪ੍ਰਾਪਤ ਕਰ ਸਕਦੇ ਆ। ਜਿੱਦਾਂ ਮੈਂ ਛੋਟੇ ਜਿਹੇ ਆਪਣੇ ਘਰ ਦੀ ਖੇਤੀ ਤੋਂ ਹੀ ਸ਼ੁਰੂ ਕੀਤਾ ਅਤੇ ਅਸੀਂ ਹੌਲੀ ਹੌਲੀ ਅਗਾਂਹ ਜ਼ਮੀਨ ਹਾਲੇ 'ਤੇ ਲੈ ਕੇ ਅਸੀਂ ਹਸਬੈਂਡ ਵਾਈਫ ਦੋਨੇ ਜਾਣੇ ਖੇਤੀ ਬਹੁਤ ਵਧੀਆ ਕਰ ਰਹੇ ਹਾਂ। ਅਤੇ ਜੇ ਅਸੀਂ ਸਾਰੇ ਜਾਣੇ ਰਲ ਕੇ ਇਹ ਕੰਮ ਕਰੀਏ ਤਾਂ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਕੁਛ ਵੀ ਕੰਮ ਆਪਣੇ ਆਪ ਕਰ ਸਕਦੀਆਂ ਆ, ਕਿਸੇ 'ਤੇ ਅਧੀਨ ਨਹੀਂ ਹੋ ਸਕਦੀਆਂ। ਬਾਕੀ ਮੈਂ ਸਾਰੀਆਂ ਲੇਡੀਜ਼ ਨੂੰ ਇਹ ਕਹੂੰਗੀ, ਕੋਈ ਵੀ ਕੰਮ ਛੋਟਾ ਨਹੀਂ ਹੈਗਾ। ਚਾਹੇ ਅਸੀਂ ਛੋਟੀ ਜਿਹੀ ਖੇਤੀ ਕਰਦੇ ਹਾਂ, ਚਾਹੇ ਅਸੀਂ ਪਸ਼ੂ ਪਾ ਰੱਖਿਆ ਆ, ਚਾਹੇ ਛੋਟਾ ਜਿਹਾ ਬਿਜ਼ਨਸ ਹੀ ਸ਼ੁਰੂ ਕਰ ਲਈਏ, ਅਤੇ ਉਹਦੇ ਨਾਲ ਅਸੀਂ ਸਫਲਤਾ ਪ੍ਰਾਪਤ ਕਰ ਸਕਦੇ ਹਾਂ ਅਤੇ ਆਪਣੇ ਘਰ ਨੂੰ ਅਤੇ ਆਪਣੇ ਬੱਚਿਆਂ ਨੂੰ ਬਹੁਤ ਵਧੀਆ ਸਾਂਭ ਸਕਦੇ ਹਾਂ। ਅਤੇ ਜੇ ਆਪਾਂ ਇਹੀ ਚਾਰ ਦੀਵਾਰੀ ਦੇ ਅੰਦਰ ਰਹਿ ਕੇ ਆਪਾਂ ਕੁਛ ਨਹੀਂ ਕਰ ਸਕਦੇ, ਇੰਨਾ ਆ ਕਿ ਉੱਥੋਂ ਦੇ ਘਰ ਦੇ ਵਿੱਚ ਘਰ ਹੀ ਰਹਿ ਜਾਂਦੇ ਹਾਂ। ਜੇ ਆਪਾਂ ਘਰੋਂ ਬਾਹਰ ਨਿਕਲ ਕੇ ਦੇਖੀਏ ਤਾਂ ਆਪਣੇ ਨਾਲੋਂ ਬਹੁਤ ਲੇਡੀਜ਼ ਅੱਗੇ ਜਾ ਚੁੱਕੀਆਂ ਜਿਹੜਾ ਕੰਮ ਕਰਦੀਆਂ। ਮੈਂ ਕਹੂੰਗੀ ਤੁਸੀਂ ਵੀ ਲੇਡੀਜ਼ ਇੱਕ ਜਾਂ ਦੋ ਜਣੀਆਂ ਇਕੱਠੀਆਂ ਹੋ ਕੇ ਆਪਾਂ ਗਰੁੱਪ ਬਣਾ ਸਕਦੀਆਂ ਆ, ਗਰੁੱਪ ਬਣਾ ਕੇ ਆਪਾਂ ਕੰਮ ਕਰ ਸਕਦੀਆਂ ਆ।
ਮੈਂ ਡਾਕਟਰ ਜਸਵਿੰਦਰ ਕੌਰ ਬਰਾੜ, ਪ੍ਰੋਫੈਸਰ, ਭੋਜਨ ਤੇ ਪੋਸ਼ਣ ਵਿਭਾਗ, ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ। ਔਰਤਾਂ ਦਾ ਖੇਤੀਬਾੜੀ ਦੇ ਵਿੱਚ ਯੋਗਦਾਨ ਘਰ ਤੋਂ ਹੀ ਸ਼ੁਰੂ ਹੋ ਜਾਂਦਾ ਹੈ। ਇੱਕ ਔਰਤ ਆਪਣੇ ਪਰਿਵਾਰ ਨੂੰ ਅੱਗੇ ਵਧਾਉਣ ਦੇ ਲਈ ਬਹੁਤ ਸਾਰੇ ਕੰਮ ਕਰਦੀ ਹੈ। ਚੁੱਲ੍ਹੇ ਚੌਂਕੇ ਤੋਂ ਬਿਨਾਂ, ਬੱਚੇ ਪਾਲਣ ਤੋਂ ਬਿਨਾਂ ਹੋਰ ਬਹੁਤ ਸਾਰੇ ਕੰਮ ਜਿਹੜੇ ਕਿ ਸਾਡੇ ਖੇਤੀਬਾੜੀ ਨਾਲ ਸੰਬੰਧਿਤ ਹਨ, ਕਰਦੀ ਹੈ। ਜਿਵੇਂ ਘਰ ਦੇ ਵਿੱਚ ਪਸ਼ੂ ਪਾਲਣ ਤੋਂ ਲੈ ਕੇ, ਸੋ ਪਸ਼ੂ ਜਿਹੜਾ ਹੈਗਾ ਡੇਅਰੀ ਦਾ ਧੰਦਾ ਕਹਿ ਲਓ ਜਾਂ ਪਸ਼ੂ ਪਾਲਣ ਦਾ ਧੰਦਾ, ਉਸ ਤੋਂ ਲੈ ਕੇ ਉਸ ਦੇ ਵਿੱਚ ਉਹਨਾਂ ਨੂੰ ਜਿਹੜਾ ਹੈਗਾ ਪਸ਼ੂਆਂ ਨੂੰ ਨਲਾਉਣਾ, ਉਹਨਾਂ ਨੂੰ ਪਾਣੀ ਪਿਲਾਉਣਾ, ਉਹਨਾਂ ਨੂੰ ਜਿਹੜਾ ਹੈਗਾ ਦੁੱਧ ਚੋਣਾ, ਫਿਰ ਦੁੱਧ ਨੂੰ ਰਿੜਕਣਾ, ਮੱਖਣ ਕੱਢਣਾ, ਘਿਓ ਬਣਾਉਣਾ, ਇਹ ਸਾਰੇ ਕੰਮ ਇੱਕ ਔਰਤ ਕਰਦੀ ਹੈ। ਤਾਂ ਆਦਮੀ ਸਿਰਫ ਜਿਹੜੇ ਹੈਗੇ ਨੇ ਉਹ ਜਿਹੜਾ ਹੈਗਾ ਚਾਰਾ ਲਿਆਉਣ ਦਾ ਕੰਮ ਅਤੇ ਜਾਂ ਫਿਰ ਜਦੋਂ ਪਸ਼ੂ ਬਿਮਾਰ ਹੁੰਦਾ ਉਦੋਂ ਡਾਕਟਰ ਨੂੰ ਲਿਆਉਣ ਦਾ ਕੰਮ ਕਰਦੇ ਨੇ। ਇਸ ਤਰੀਕੇ ਦੇ ਨਾਲ ਉਹ ਆਪਣੇ ਪਰਿਵਾਰ ਦੀ ਆਮਦਨ ਵੀ ਵਧਾਉਂਦੀਆਂ ਨੇ ਅਤੇ ਪਰਿਵਾਰ ਦੀ ਜਿਹੜੀ ਹੈਗੀ ਹੈ ਸਿਹਤ ਚੰਗੀ ਰੱਖਣ ਦੇ ਵਿੱਚ ਇੱਕ ਜਿਹੜੇ ਹੈਗੇ ਆ ਘਰੇਲੂ ਪਦਾਰਥ ਬਣਾ ਕੇ ਉਸੇ ਘਰ ਦੇ ਦੁੱਧ ਤੋਂ ਜਿਵੇਂ ਖੋਆ ਬਣਾਉਣਾ, ਅੱਜ ਕੱਲ੍ਹ ਜਿਵੇਂ ਹੁਣ ਸਰਦੀ ਦਾ ਮੌਸਮ ਹੈ ਤਾਂ ਗਾਜਰਾਂ ਦਾ ਗਜਰੇਲਾ ਬਣਾਉਣਾ, ਤਾਂ ਉਸ ਤਰੀਕੇ ਦੇ ਨਾਲ ਇਹ ਸਾਰੇ ਪੌਸ਼ਟਿਕ ਭੋਜਨ ਬਣਾ ਕੇ ਉਹ ਆਪਣੇ ਪਰਿਵਾਰ ਦੀ ਤੰਦਰੁਸਤੀ ਜਿਹੜੀ ਹੈਗੀ ਸਿਹਤ ਨੂੰ ਕਾਮਯਾਬ ਕਰਦੀਆਂ ਨੇ, ਤਾਂ ਕਿ ਜੇ ਪਰਿਵਾਰ ਤੰਦਰੁਸਤ ਹੋਏਗਾ ਤਾਂ ਉਹ ਆਪਣੇ ਘਰ ਦੇ ਆਪਾਂ ਸਾਰੇ ਹੋਰ ਕੰਮ ਕਰ ਸਕਦੇ ਹਾਂ ਅਤੇ ਬਿਮਾਰੀਆਂ 'ਤੇ ਹੋਣ ਵਾਲਾ ਖਰਚਾ ਬਚਾ ਸਕਦੇ ਹਾਂ। ਸੋ ਇਸ ਡੇਅਰੀ ਦੇ ਧੰਦੇ ਤੋਂ ਬਿਨਾਂ ਇਹ ਔਰਤਾਂ ਜਿਹੜੀਆਂ ਹੈਗੀਆਂ ਖੇਤੀ ਦਾ ਕੰਮ ਬੀਜ ਬੀਜਣ ਤੋਂ ਲੈ ਕੇ, ਸੋ ਬੀਜ ਬੀਜਣਾ, ਬੀਜ ਦੀ ਸਧਾਈ ਕਰਨਾ ਘਰੇ, ਉਹਨੂੰ ਸਾਫ਼ ਕਰਨਾ ਬੀਜਣ ਤੋਂ ਪਹਿਲਾਂ, ਉਹਨੂੰ ਘਰੇ ਭਿਉਂ ਕੇ ਰੱਖਣਾ, ਇਹ ਸਾਰੇ ਕੰਮ ਔਰਤਾਂ ਕਰਦੀਆਂ ਨੇ। ਉਸ ਤੋਂ ਬਾਅਦ ਬੀਜ ਬੀਜਤਾ, ਜਦੋਂ ਫਸਲ ਬੀਜੀ ਜਾਂਦੀ ਹੈ ਤਾਂ ਫਸਲ ਦੇ ਵਿੱਚੋਂ ਖੇਤਾਂ ਦੇ ਵਿੱਚ, ਜਿਵੇਂ ਤੁਸੀਂ ਜੇ ਆਪਾਂ ਝੋਨੇ ਦੀ ਗੱਲ ਕਰੀਏ ਤਾਂ ਉਹਦੀ ਪਨੀਰੀ ਬਹੁਤ ਸਾਰੀਆਂ ਔਰਤਾਂ ਉਹਨਾਂ ਦੇ ਜਿਹੜਾ ਹੈਗਾ ਆਪਣੇ ਇਕਨੋਮਿਕ ਸਟੇਟਸ ਦੇ ਅਨੁਸਾਰ, ਪਰਿਵਾਰ ਦੀ ਆਮਦਨ ਦੇ ਹਿਸਾਬ ਦੇ ਨਾਲ ਗਰੀਬ ਔਰਤਾਂ ਜਿਹੜੀਆਂ ਹੈਗੀਆਂ ਉਹ ਕਿੰਨਾ ਝੋਨੇ ਦੀ ਪਨੀਰੀ ਲਗਾ ਕੇ ਲੇਬਰ ਦਾ ਕੰਮ ਕਰਦੀਆਂ ਨੇ, ਫਿਰ ਉਹ ਝੋਨੇ ਦੇ ਵਿੱਚੋਂ ਘਾਹ ਕੱਢਦੀਆਂ ਨੇ। ਅਤੇ ਇਸੇ ਤਰ੍ਹਾਂ ਹੀ ਜਿਹੜੀਆਂ ਹੈਗੀਆਂ ਨੇ ਚੰਗੇ ਘਰਾਂ ਵਾਲੀਆਂ ਜਿਹੜੀਆਂ ਔਰਤਾਂ ਨੇ, ਉਹ ਜਿਹੜੇ ਹੈਗੇ ਆ ਜਦੋਂ ਜਿਵੇਂ ਝੋਨਾ ਘਰੇ ਆਉਣਾ ਹੈ, ਉਸ ਨੂੰ ਸੁਕਾਉਣਾ ਹੈ, ਜੇ ਮੀਂਹ ਆ ਗਿਆ ਉਹਨੂੰ ਢੱਕਣਾ ਹੈ, ਅਤੇ ਫਿਰ ਉਹੀ ਗੱਲ ਬੀਜ ਦੀ ਸਧਾਈ, ਫਿਰ ਢੋਲਾਂ ਦੇ ਵਿੱਚ ਸਟੋਰ ਕਰਨਾ, ਤਾਂ ਬਹੁਤ ਸਾਰਾ ਜਿਹੜਾ ਹੈਗਾ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਔਰਤਾਂ ਖੇਤੀ ਦੇ ਵਿੱਚ ਜਿਹੜੇ ਹੈਗਾ ਆਪਣਾ ਯੋਗਦਾਨ ਪਾ ਰਹੀਆਂ ਨੇ। ਅਤੇ ਇਸ ਤੋਂ ਬਿਨਾਂ ਬੀਜ ਬੀਜਣ ਤੋਂ ਲੈ ਕੇ ਫਿਰ ਖੇਤੀ ਬੀਜਿਆ ਗਿਆ ਅਤੇ ਬੀਜਣ ਤੋਂ ਬਾਅਦ ਜਿਹੜੀ ਹੈਗੀ ਹੈ ਫਿਰ ਉਹਦੀ ਪ੍ਰੋਸੈਸਿੰਗ, ਜਿਹਨੂੰ ਅਸੀਂ ਕਹਿੰਦੇ ਐਗਰੋ ਪ੍ਰੋਸੈਸਿੰਗ, ਉਹਦੇ ਵਿੱਚ ਔਰਤਾਂ ਦਾ ਬਹੁਤ ਹੀ ਜਿਹੜਾ ਹੈਗਾ ਯੋਗਦਾਨ ਹੈ। ਐਗਰੋ ਪ੍ਰੋਸੈਸਿੰਗ ਦਾ ਮਤਲਬ ਹੈ ਕਿ ਜਿਵੇਂ ਘਰ ਦੇ ਵਿੱਚ ਕੋਈ ਤੁਹਾਡੇ ਕੋਲੇ ਛੋਲੇ ਬੀਜ ਲਏ ਕਿਸਾਨ ਨੇ, ਤਾਂ ਛੋਲਿਆਂ ਨੂੰ ਜਿਹੜਾ ਹੈਗਾ ਉਹਦਾ ਬੇਸਣ ਬਣਾਉਣਾ ਅਤੇ ਬੇਸਣ ਬਣਾ ਕੇ ਫਿਰ ਲਿਫਾਫਿਆਂ ਦੇ ਵਿੱਚ ਭਰ ਕੇ ਵੇਚਣਾ। ਇਸੇ ਤਰ੍ਹਾਂ ਹੀ ਜਿਵੇਂ ਸੱਠੀ ਮੂੰਗੀ ਬੀਜਦੇ ਨੇ, ਉਸ ਮੂੰਗੀ ਨੂੰ ਸਾਫ਼ ਕਰਕੇ ਅਤੇ ਫਿਰ ਲਿਫਾਫਿਆਂ ਦੇ ਵਿੱਚ ਭਰ ਕੇ ਵੇਚਣ ਦੇ ਨਾਲ ਉਹਨੂੰ ਅਸੀਂ ਪ੍ਰਾਇਮਰੀ ਪ੍ਰੋਸੈਸਿੰਗ ਕਹਿੰਦੇ ਹਾਂ। ਤਾਂ ਉਹਦੇ ਵਿੱਚ ਵੀ ਔਰਤਾਂ ਦਾ ਜਿਹੜਾ ਹੈਗਾ ਬਹੁਤ ਜ਼ਿਆਦਾ ਰੋਲ ਹੈ ਅਤੇ ਉਹ ਆਪਾਂ ਦੁੱਗਣੀ ਕੀਮਤ 'ਤੇ ਉਹਨੂੰ ਵੇਚ ਸਕਦੇ ਹਾਂ।
ਆਪਾਂ ਯੂਨੀਵਰਸਿਟੀ ਐਗਰੀਕਲਚਰ ਤੋਂ ਜਾਂ ਆਤਮਾ ਸਕੀਮ ਦੇ ਰਾਹੀਂ ਆਪਾਂ ਟ੍ਰੇਨਿੰਗਾਂ ਲੈ ਸਕਦੇ ਹਾਂ। ਆਪਾਂ ਘਰ ਵਿੱਚ ਦਾਲ ਸਬਜ਼ੀ ਬਣਾ ਲੈਂਦੇ ਹਾਂ, ਕਈ ਵਾਰੀ ਆਪਣੇ ਬੱਚੇ ਉਹ ਦਾਲ ਸਬਜ਼ੀ ਨਹੀਂ ਖਾਂਦੇ। ਜੇ ਅਸੀਂ ਇਹ ਟ੍ਰੇਨਿੰਗ ਲਈ ਹੋਵੇ, ਤੁਹਾਨੂੰ ਇਹੋ ਜਿਹੀ ਦਾਲ ਸਬਜ਼ੀ ਜਾਂ ਅਚਾਰ, ਚਟਨੀ, ਮੁਰੱਬੇ ਇਹੋ ਜਿਹੇ ਵਧੀਆ ਬਣਾਉਣਗੇ, ਤੁਹਾਡੇ ਬੱਚੇ ਵੀ ਬਹੁਤ ਖੁਸ਼ ਹੋ ਕੇ ਖਾਣਗੇ। ਅਤੇ ਜੇ ਆਪਾਂ ਉਹ ਸਿੱਖ ਵੀ ਲਈਏ ਤਾਂ ਆਪਾਂ ਅਗਾਂਹ ਉਹਦਾ ਬਿਜ਼ਨਸ ਵੀ ਸ਼ੁਰੂ ਕਰ ਸਕਦੇ ਹਾਂ। ਛੋਟੇ ਕੰਮ ਤੋਂ ਹੀ ਵੱਡਾ ਕੰਮ ਬਣਦਾ ਆ। ਅਤੇ ਇਸ ਲਈ ਮੈਂ ਕਹੂੰਗੀ ਵੀ ਹਰੇਕ ਔਰਤ ਨੂੰ ਟ੍ਰੇਨਿੰਗ ਲੈਣੀ ਚਾਹੀਦੀ ਆ। ਅਤੇ ਜੇ ਟ੍ਰੇਨਿੰਗ ਲਵਾਂਗੇ ਹੀ ਆਪਾਂ ਆਪਣੇ ਬੱਚਿਆਂ ਨੂੰ ਵਧੀਆ ਪੌਸ਼ਟਿਕ ਆਹਾਰ ਦੇ ਸਕਦੇ ਹਾਂ। ਆਪਾਂ ਮੱਖੀ ਪਾਲਣ ਦਾ ਕੰਮ ਵੀ ਨਾਲ ਸਿੱਖ ਸਕਦੇ ਹਾਂ। ਆਪਾਂ ਮੱਖੀਆਂ ਆਪਣੇ ਆਪਣੇ ਲਾਗੇ ਖੇਤੀ ਆ, ਸਰ੍ਹੋਂ ਲਾ ਲਈ ਦੀ ਆ, ਇਹਦੇ ਵਿੱਚ ਆਪਾਂ ਮੱਖੀਆਂ ਦੇ ਡੱਬੇ ਰੱਖ ਕੇ ਵੀ ਕੰਮ ਸਿੱਖਦੇ। ਇਹ ਵੀ ਆਪਾਂ ਨੂੰ ਟ੍ਰੇਨਿੰਗ ਆਪਣੇ ਯੂਨੀਵਰਸਿਟੀ ਐਗਰੀਕਲਚਰ ਵੱਲੋਂ ਦਿੱਤੀ ਜਾਂਦੀ ਆ ਅਤੇ ਲੇਡੀਜ਼ ਵੀ ਸਿੱਖ ਕੇ ਅਗਾਂਹ ਅੱਗੇ ਵੱਧ ਸਕਦੀ ਆ। ਲੇਡੀਜ਼ ਆਪਣੇ ਆਪ ਨੂੰ ਘੱਟ ਨਾ ਸਮਝਣ, ਆਪਾਂ ਵੀ ਬੰਦਿਆਂ ਨਾਲੋਂ ਵੱਧ ਕੰਮ ਕਰ ਸਕਦੀਆਂ ਆ ਅਤੇ ਟ੍ਰੇਨਿੰਗ ਲੈ ਕੇ ਆਪਾਂ ਸਾਰੇ ਕੰਮ ਅੱਗੇ ਜਾ ਸਕਦੀਆਂ ਆ। ਤੁਸੀਂ ਹਰੇਕ ਕੰਮ ਦੀ ਟ੍ਰੇਨਿੰਗ ਲੈ ਸਕਦੇ ਆ। ਯੂਨੀਵਰਸਿਟੀ ਕਿਸੇ ਵੀ ਕੰਮ ਦੀ ਟ੍ਰੇਨਿੰਗ, ਖੇਤੀ ਤੋਂ ਲੈ ਕੇ ਅਚਾਰ, ਚਟਨੀ, ਮੁਰੱਬਿਆਂ ਤੱਕ, ਜਾਣੀ ਕਿ ਆਪਾਂ ਨੂੰ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਜਿਹੜੀ ਨਹੀਂ ਟ੍ਰੇਨਿੰਗ ਦਿੰਦੇ, ਹਰੇਕ ਚੀਜ਼ ਦੀ ਟ੍ਰੇਨਿੰਗ ਮਿਲਦੀ ਆ। ਜੇ ਆਪਾਂ ਟ੍ਰੇਨਿੰਗ ਲੈਣੀ ਹੋਵੇ ਤਾਂ ਆਪਾਂ ਹਲਦੀ, ਮਸਾਲੇ, ਜੋ ਵੀ ਚੀਜ਼ ਆ ਆਪਣੇ ਘਰ ਪੀਹ ਕੇ ਵੀ ਆਪਾਂ ਅਗਾਂਹ ਸੇਲ ਕਰ ਸਕਦੇ ਹਾਂ। ਇਹੋ ਜਿਹੀਆਂ ਵੀ ਟ੍ਰੇਨਿੰਗਾਂ ਆਪਾਂ ਨੂੰ ਯੂਨੀਵਰਸਿਟੀ ਰਾਹੀਂ ਮਿਲ ਰਹੀਆਂ ਆ। ਜਿੱਦਾਂ ਆਪਾਂ ਲਾਉਂਦੇ ਹਾਂ, ਸਬਜ਼ੀ ਬੀਜਦੇ ਹਾਂ ਜਾਂ ਆਪਾਂ ਕਣਕ, ਝੋਨਾ, ਮੱਕੀ, ਇਹਦੀ ਫਸਲ ਤਾਂ ਕਰਦੇ ਹੀ ਹਾਂ। ਜੇ ਆਪਾਂ ਆਪਣੇ ਘਰ ਦੇ ਥਾਂ ਦੇ ਵਿੱਚ ਇੱਕ ਕਨਾਲ ਦੇ ਵਿੱਚ, ਇੱਕ ਕਨਾਲ ਚਲੋ ਬਹੁਤ ਜ਼ਿਆਦਾ ਆ, ਦੋ ਮਰਲਿਆਂ ਦੇ ਵਿੱਚ ਵੀ ਆਪਾਂ ਸਬਜ਼ੀ ਬੀਜੀਏ ਤਾਂ ਆਪਾਂ ਨੂੰ ਬਾਜ਼ਾਰ ਵਿੱਚੋਂ ਸਬਜ਼ੀ ਲੈ ਕੇ ਆਉਣ ਦੀ ਲੋੜ ਨਹੀਂ। ਵਧੀਆ ਫਰੈਸ਼ ਸਬਜ਼ੀ ਆਪਣੇ ਹੀ ਖੇਤਾਂ ਵਿੱਚੋਂ ਪੱਟ ਕੇ ਆਪਾਂ ਬੱਚਿਆਂ ਨੂੰ ਖਿਲਾ ਰਹੇ ਹਾਂ।
ਕੁਲਵਿੰਦਰ ਕੌਰ ਆਪਣੇ ਰੋਜ਼ਾਨਾ ਖੇਤੀ ਦੇ ਕੰਮਾਂ ਕਾਜਾਂ ਵਿੱਚ ਪੂਰੀ ਤਰ੍ਹਾਂ ਨਾਲ ਤਜਰਬਾ ਹਾਸਲ ਕਰ ਚੁੱਕੀ ਹੈ। ਹੁਣ ਉਸ ਨੂੰ ਖੇਤੀ ਦੇ ਕੰਮਕਾਜ ਬੋਝ ਨਹੀਂ ਮਹਿਸੂਸ ਹੁੰਦੇ ਅਤੇ ਉਹ ਆਪਣੀ ਖੇਤੀ ਨੂੰ ਪੂਰੀ ਨਿਪੁੰਨਤਾ ਨਾਲ ਕਰ ਰਹੀ ਹੈ। ਕੁਲਵਿੰਦਰ ਕੌਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਰੁੜਕਾ ਕਲਾਂ ਅਤੇ ਕ੍ਰਿਸ਼ੀ ਵਿਗਿਆਨ ਕੇਂਦਰ ਨੂਰਮਹਿਲ ਤੋਂ ਵਪਾਰਕ ਪੱਧਰ ਦੀ ਸਿਖਲਾਈ ਲੈ ਚੁੱਕੀ ਹੈ ਅਤੇ ਇਸ ਨਾਲ ਉਹ ਕਿਸੇ ਵੀ ਖੇਤੀ ਸਹਾਇਕ ਕਿੱਤੇ ਨੂੰ ਅਪਣਾ ਕੇ ਆਪਣੀ ਆਮਦਨ ਵਿੱਚ ਵਾਧਾ ਕਰਨ ਦੇ ਸਮਰੱਥ ਹੋ ਗਈ ਹੈ।
ਅਸੀਂ ਇਹੀ ਚਾਹਾਂਗੇ ਤੁਸੀਂ ਭਾਵੇਂ ਆਪਣੇ ਇੱਕ ਮਰਲੇ ਤੋਂ ਸ਼ੁਰੂ ਕਰੋ। ਜੇ ਅਸੀਂ ਤਾਂ ਇੱਕ ਗਮਲੇ ਤੋਂ ਸ਼ੁਰੂ ਕਰ ਸਕਦੇ ਹਾਂ, ਮਰਲਾ ਤਾਂ ਬਹੁਤ ਦੂਰ ਆ। ਛੋਟੇ ਛੋਟੇ ਚੀਜ਼ਾਂ ਗਮਲਿਆਂ ਵਿੱਚ ਵੀ ਲਾ ਸਕਦੇ ਆ ਜਿਨ੍ਹਾਂ ਕੋਲ ਨਹੀਂ ਹੈਗਾ। ਜੇ ਤੁਸੀਂ ਲਾਉਣਾ ਆ, ਆਤਮਾ ਸਕੀਮ ਰਾਹੀਂ ਜਾਂ ਯੂਨੀਵਰਸਿਟੀ ਰਾਹੀਂ ਆਪਾਂ ਨੂੰ ਟਰੈਪ ਮਿਲ ਜਾਂਦੇ ਆ। ਜਿਨ੍ਹਾਂ ਦੇ ਸ਼ਹਿਰਾਂ ਦੇ ਵਿੱਚ ਨਹੀਂ ਥਾਂ, ਉਹ ਛੱਤਾਂ ਦੇ ਉੱਤੇ ਟਰੈਪ ਲਾ ਕੇ ਵੀ ਸਬਜ਼ੀ ਲਾ ਸਕਦੇ ਆ। ਛੋਟਾ ਛੋਟਾ ਕੰਮ ਵੀ ਆਪਾਂ ਕਰ ਸਕਦੇ ਹਾਂ। ਕੋਈ ਟੱਬ ਲੈ ਲਓ, ਤੁਹਾਡਾ ਬੇਕਾਰ ਟੱਬ ਹੈ, ਤੁਸੀਂ ਕਬਾੜੀਏ ਨੂੰ ਦੇ ਦਿੰਦੇ ਆ, ਉਹਨੂੰ ਨਾ ਦੇਵੋ, ਉਲਟਾ ਉਹਦੇ ਵਿੱਚ ਮਿੱਟੀ ਪਾ ਕੇ ਆਪਾਂ ਉਹਦੇ ਵਿੱਚ ਸਬਜ਼ੀ ਲਾ ਸਕਦੇ ਹਾਂ, ਜਿਹਦੇ ਨਾਲ ਆਪਾਂ ਘਰੋਂ ਤਾਜ਼ੀ ਸਬਜ਼ੀ ਫਰੈਸ਼ ਉਹ ਉਸੇ ਟਾਈਮ ਤੋੜ ਕੇ ਆਪਣੀ ਬਣਾ ਸਕਦੇ ਹਾਂ। ਜਿੱਦਾਂ ਹੁਣ ਅਸੀਂ ਸਬਜ਼ੀ ਲਾ ਲਈਦੀ ਆ, ਆਪਣੇ ਥਾਂ ਖੁੱਲ੍ਹਾ ਆ, ਜ਼ਿਆਦਾ ਲਾ ਲਈਦੀ ਆ, ਫਿਰ ਸਬਜ਼ੀ ਨੂੰ ਅਸੀਂ ਖੁਦ ਤੋੜੀ ਦਾ, ਤੋੜ ਕੇ ਬਾਜ਼ਾਰ ਵਿੱਚ ਮੰਡੀ ਵਿੱਚ ਲੈ ਕੇ ਜਾਈਦਾ ਆ, ਮੰਡੀ 'ਚ ਵੇਚ ਲਈਦੀ ਆ। ਉਹਦੇ ਨਾਲ ਸਾਨੂੰ ਥੋੜ੍ਹੀ ਜਿਹੀ ਆਮਦਨ ਵੀ ਹੋ ਜਾਂਦੀ ਆ। ਬਾਕੀ ਕੋਈ ਵੀ ਕੰਮ ਕਰਨਾ ਹੋਵੇ, ਮੈਂ ਕਿਸੇ ਨਾਲੋਂ ਨਹੀਂ ਕਹਿੰਦੀ ਘੱਟ ਆ। ਆਪਾਂ ਜਾਂਦੇ ਹਾਂ, ਅਸੀਂ ਬਾਈਕ ਵੀ ਚਲਾਉਂਦੇ ਹਾਂ, ਅਸੀਂ ਸਕੂਟੀ ਵੀ ਚਲਾਉਂਦੇ ਹਾਂ, ਅਸੀਂ ਟਰੈਕਟਰ ਵੀ ਚਲਾ ਲਈਦਾ ਆ, ਜਿਹਦੇ ਨਾਲ ਅਸੀਂ ਆਪਣੀ ਚੀਜ਼ ਨੂੰ ਲੈ ਕੇ ਮੰਡੀ ਤੀਕਰ ਚੱਲ ਜਾਈਦਾ ਆ। ਬਾਕੀ ਮੇਰਾ ਯੂਨੀਵਰਸਿਟੀ ਨਾਲ ਵਾਰਤਾਲਾਪ ਚੱਲਦਾ ਰਹਿੰਦਾ ਆ। ਕਿਸੇ ਕੰਮ ਦੀ ਕੋਈ ਚੀਜ਼ ਦੀ ਕਮੀ ਹੋਵੇ ਤਾਂ ਅਸੀਂ ਯੂਨੀਵਰਸਿਟੀ ਤੀਕਰ ਖੁਦ ਚੱਲ ਜਾਈਦਾ ਆ, ਪੁੱਛੀਦਾ ਸਾਨੂੰ ਆਹ ਆ। ਬਾਕੀ ਖੇਤੀ ਹੋਈ, ਕੋਈ ਵੀ ਕੰਮ ਹੋਵੇ, ਆਪਾਂ ਲੇਡੀਜ਼ ਕਰ ਸਕਦੀਆਂ। ਜਿੱਦਾਂ ਮੈਂ ਕਰਦੀ ਹਾਂ, ਬਾਕੀ ਵੀ ਸਾਰੀਆਂ ਕਰ ਸਕਦੀਆਂ ਆ। ਮੈਂ ਆਪਣੇ ਬੱਚਿਆਂ ਨੂੰ ਖੁਦ ਪੜ੍ਹਨ ਛੱਡ ਕੇ ਆਉਂਦੀ ਹਾਂ, ਲੈ ਕੇ ਆਉਂਦੀ ਹਾਂ, ਫਿਰ ਮੈਂ ਆਪਣਾ ਘਰ ਦਾ ਰੂਟੀਨ ਟੂਰ ਕੰਮ ਕਰਦੀ ਹਾਂ। ਉਦੋਂ ਬਾਅਦ ਮੈਂ ਆਪਣੇ ਪਸ਼ੂਆਂ ਦੇ ਵਿੱਚ ਜਾਂਦੀ, ਫਸਲ ਦੇਖਦੀ, ਜਿੱਥੇ ਪਾਣੀ ਲਾਉਣ ਵਾਲਾ ਉਹ ਪਾਣੀ ਲਾਉਣਾ, ਜਿੱਥੇ ਖਾਦ ਪਾਉਣੀ ਉੱਥੇ ਖਾਦ ਪਾਉਣੀ ਆ, ਕੋਈ ਦਵਾਈ ਪਾਉਣੀ ਆ ਉਹ ਦਵਾਈ ਦੀ ਸਪਰੇਅ ਵੀ। ਮੈਂ ਕਿਸੇ ਨੂੰ ਨਹੀਂ ਇੱਦਾਂ ਕਹਿੰਦੀ, ਸਾਰਾ ਕੁਛ ਕਰ ਸਕਦੇ ਆ, ਮੈਂ ਖੁਦ ਕਰਦੀ ਹਾਂ। ਅਤੇ ਅਸੀਂ ਕਣਕ ਦਾ ਬੀਜ ਘਰ ਸਾਂਭ ਲਈਦਾ, ਸਰ੍ਹੋਂ ਦਾ ਬੀਜ ਸਾਂਭ ਸਕਦੇ ਹਾਂ, ਆਪਣੀ ਮੂੰਗੀ ਦਾ ਬੀਜ ਵੀ ਆਪਾਂ ਅਗਾਂਹ ਵਾਸਤੇ ਸਾਂਭ ਸਕਦੇ ਹਾਂ। ਅਤੇ ਆਪਣੀ ਜਿਹੜੀ ਵੀ ਫਸਲ ਆ, ਆਪਾਂ ਉਹਦਾ ਬੀਜ ਜੇ ਆਪ ਤਿਆਰ ਕੀਤਾ ਜਾਵੇ ਸੋਧ ਕੇ, ਤਾਂ ਵਧੀਆ ਆਪਾਂ ਬਾਹਰੋਂ ਮੁੱਲ ਲੈਣ ਨਾਲੋਂ, ਮਹਿੰਗੇ ਭਾਅ ਦਾ ਲੈਣ ਨਾਲੋਂ ਖੁਦ ਆਪਾਂ ਬੀਜ ਨੂੰ ਸਾਂਭ ਕੇ ਸੋਧ ਲਈਏ। ਇਹਦੇ ਵਿੱਚ ਆਪਣੇ ਕਣਕ, ਮੱਕੀ, ਝੋਨਾ, ਆਪਣੇ ਸਰ੍ਹੋਂ, ਅਤੇ ਦਾਲਾਂ ਦੇ ਬੀਜ ਇਹ ਵੀ ਸਾਂਭ ਸਕਦੇ ਹਾਂ। ਬਾਕੀ ਮੈਂ ਵੀ ਕਹਿਣਾ ਚਾਹੁੰਦੀ ਹਾਂ, ਤੁਸੀਂ ਦਾਲਾਂ ਵੀ ਆਪਣੇ ਘਰ ਖੁਦ ਉਗਾਇਆ ਕਰੋ। ਦਾਲਾਂ ਵੀ ਮੰਡੀ ਨਾਲੋਂ ਲਿਆਉਣ ਨਾਲੋਂ ਥੋੜ੍ਹੀਆਂ ਥੋੜ੍ਹੀ ਛੋਟੀ ਛੋਟੀ ਬਗੀਚੀ ਬਣਾ ਲਓ, ਥੋੜ੍ਹੀ ਥੋੜ੍ਹੀ ਲਾਓ, ਉਹਨੂੰ ਆਪਣੇ ਘਰ ਤਿਆਰ ਕਰਾਓ, ਜਿਹਦੇ ਨਾਲ ਉਹ ਫਰੈਸ਼ ਦਾਲਾਂ ਅਤੇ ਵਧੀਆ ਦਾਲਾਂ ਹੁੰਦੀਆਂ ਆ। ਜਦੋਂ ਆਪਾਂ ਬਾਹਰੋਂ ਬਾਜ਼ਾਰੋਂ ਮੁੱਲ ਲੈ ਕੇ ਆਉਂਦੇ ਹਾਂ, ਕਿਤੇ ਢੋਰਾ ਲੱਗਾ ਹੁੰਦਾ, ਕਿਤੇ ਵਿੱਚ ਰੋੜੇ ਪਾਏ ਹੁੰਦੇ ਆ। ਇਹਦੇ ਨਾਲ ਥੋੜ੍ਹੀ ਜਿਹੀ ਮਿਹਨਤ ਕਰਨੀ ਪਊਗੀ, ਪਰ ਜੇ ਆਪਾਂ ਛੋਟੇ ਛੋਟੇ ਬਗੀਚਿਆਂ ਤੋਂ ਦਾਲਾਂ ਆਪਣੀਆਂ ਤਿਆਰ ਕਰਾਂਗੇ ਤਾਂ ਉਹ ਸਭ ਤੋਂ ਵਧੀਆ ਚੀਜ਼ਾਂ ਆ ਅਤੇ ਉਹ ਵੀ ਆਪਾਂ ਸੰਭਾਲ ਸਕਦੇ ਹਾਂ, ਉਹਦੀ ਪੈਕਿੰਗ ਵੀ ਆਪਾਂ ਕਰ ਸਕਦੇ ਹਾਂ ਅਤੇ ਅਗਾਂਹ ਵਾਸਤੇ, ਅੱਗੇ ਵਾਸਤੇ ਆਪਾਂ ਬੀਜ ਵੀ ਉਹਦਾ ਤਿਆਰ ਕਰ ਸਕਦੇ ਹਾਂ।
ਕਿਸਾਨ ਫਸਲ ਬੀਜਦਾ, ਫਿਰ ਮੰਡੀ ਦੇ ਵਿੱਚ ਵੇਚਦਾ, ਫਿਰ ਉਹਨੂੰ ਕਾਰਖਾਨੇਦਾਰ ਉਹਦੀਆਂ ਚੀਜ਼ਾਂ ਬਣਾਉਂਦਾ, ਫਿਰ ਦੁਕਾਨਾਂ ਵਾਲੇ ਉਹਨੂੰ ਵੇਚਦੇ ਨੇ ਅਤੇ ਫਿਰ ਅਖੀਰ 'ਤੇ ਕਿਸਾਨ ਦੁਕਾਨਾਂ ਤੋਂ ਉਹਨੂੰ ਖਰੀਦਦਾ। ਤਾਂ ਇਸ ਤਰੀਕੇ ਦੇ ਨਾਲ ਉਹਨੂੰ ਬਹੁਤ ਮਹਿੰਗੀ ਚੀਜ਼ ਉਹ ਪੈਂਦੀ ਹੈ। ਅਤੇ ਜੇ ਉਹੀ ਚੀਜ਼ਾਂ ਜਿਵੇਂ ਕਣਕ ਦਾ ਆਪਾਂ ਕਹਿੰਦੇ ਹਾਂ ਵੀ ਆਟਾ, ਅੱਜ ਕੱਲ੍ਹ ਘਰਾਂ 'ਚ ਹੀ ਚੱਕੀ ਆ ਗਈ। ਜਿਵੇਂ ਪਹਿਲਾਂ ਪੁਰਾਣੇ ਜ਼ਮਾਨੇ 'ਚ ਚੱਕੀ 'ਤੇ ਆਟਾ ਪੀਸਦੀਆਂ ਸੀ ਤਾਂ ਔਰਤਾਂ ਹੀ ਪੀਸਦੀਆਂ ਸੀ, ਉਹ ਵੀ ਇੱਕ ਯੋਗਦਾਨ ਹੈ। ਅਤੇ ਹੁਣ ਮਸ਼ੀਨ ਜਿਹੜੀਆਂ ਬਿਜਲੀ ਵਾਲੀਆਂ ਮਸ਼ੀਨਾਂ ਆ ਗਈਆਂ, ਚੱਕੀਆਂ ਆਟਾ ਪੀਸਣ ਵਾਲੀਆਂ, ਸੋ ਤੁਸੀਂ ਛੋਲਿਆਂ ਦਾ ਬੇਸਣ ਬਣਾ ਕੇ ਅਤੇ ਇਸ ਤਰੀਕੇ ਦੇ ਨਾਲ ਵੀ ਜਿਹੜੀ ਹੈਗੀਆਂ ਔਰਤਾਂ ਪ੍ਰਾਇਮਰੀ ਪ੍ਰੋਸੈਸਿੰਗ, ਉਸ ਤੋਂ ਬਾਅਦ ਫਿਰ ਅਸੀਂ ਸੈਕੰਡਰੀ ਪ੍ਰੋਸੈਸਿੰਗ। ਉਹਦਾ ਮਤਲਬ ਹੈ ਕਿ ਜਿਵੇਂ ਤੁਸੀਂ ਘਰ ਦੇ ਵਿੱਚ ਜਿਹੜੇ ਹੈਗੇ ਨੇ, ਜਿਵੇਂ ਤੁਹਾਡੇ ਖੇਤ 'ਚ ਆਮਲੇ ਦਾ ਬੂਟਾ ਲੱਗਿਆ, ਤਾਂ ਆਮਲੇ ਦੀ ਸਾਨੂੰ ਪਤਾ ਕਿ ਆਮਲਾ, ਜਿਵੇਂ ਕਹਿੰਦੇ ਆਮਲੇ ਦਾ ਖਾਧਾ ਅਤੇ ਜਿਹੜਾ ਹੈਗਾ ਸਿਆਣੇ ਦਾ ਕਿਹਾ ਪਿੱਛੋਂ ਪਤਾ ਲੱਗਦਾ। ਆਮਲੇ ਦੀ ਜਿਹੜੀ ਪੌਸ਼ਟਿਕ ਮਹੱਤਤਾ ਇੰਨੀ ਜ਼ਿਆਦਾ ਹੈ ਕਿ ਸਾਨੂੰ ਕੈਂਸਰ ਵਰਗੀਆਂ ਬਿਮਾਰੀਆਂ ਤੋਂ ਬਚਾਉਂਦਾ ਜਿਹੜਾ ਉਹਦੇ 'ਚ ਤੱਤ ਹੈ। ਤਾਂ ਔਰਤਾਂ ਘਰ 'ਚ ਆਮਲੇ ਦਾ ਮੁਰੱਬਾ ਬਣਾਉਂਦੀਆਂ ਨੇ, ਚਟਣੀਆਂ ਬਣਾਉਂਦੀਆਂ ਨੇ ਅਤੇ ਫਿਰ ਜਿਹੜਾ ਹੈਗਾ ਉਸ ਨੂੰ ਉਹ ਘਰ ਦੇ ਪਰਿਵਾਰ 'ਚ ਦੇ ਆਪਣੇ ਲਈ ਵੀ ਰੱਖ ਸਕਦੀਆਂ ਨੇ ਅਤੇ ਨਾਲ ਉਹ ਫਿਰ ਕਈ ਔਰਤਾਂ ਨੇ ਇਹਨੂੰ ਆਪਣਾ ਇੱਕ ਧੰਦਾ ਬਣਾ ਲਿਆ। ਧੰਦੇ ਦੇ ਤੌਰ 'ਤੇ ਇਸ ਧੰਦੇ ਦੇ ਲਈ ਸਿਖਲਾਈ ਲੈਣ ਲਈ ਖੇਤੀਬਾੜੀ ਯੂਨੀਵਰਸਿਟੀ ਦੇ ਜਿਹੜੇ ਹੈਗੇ ਆ ਹਰ ਜ਼ਿਲ੍ਹੇ ਦੇ ਵਿੱਚ ਇੱਕ ਇੱਕ ਕ੍ਰਿਸ਼ੀ ਵਿਗਿਆਨ ਕੇਂਦਰ ਹੈ, ਜਿੱਥੋਂ ਔਰਤਾਂ ਕਿਸੇ ਵੀ ਕਿਸਮ ਦੀ ਸਿਖਲਾਈ ਲੈ ਕੇ ਆਪਣਾ ਕੰਮ ਸ਼ੁਰੂ ਕਰ ਸਕਦੀਆਂ ਨੇ। ਖੁੰਬਾਂ ਦਾ ਕਿੱਤਾ ਹੋ ਗਿਆ, ਮੱਖੀਆਂ ਪਾਲਣ ਦਾ ਕਿੱਤਾ ਹੋ ਗਿਆ, ਸੋ ਇਸੇ ਤਰ੍ਹਾਂ ਹੀ ਮੁਰਗੀਆਂ ਪਾਲਣਾ ਅਤੇ ਡੇਅਰੀ ਦਾ ਕਿੱਤਾ। ਸੋ ਇਸੇ ਤਰ੍ਹਾਂ ਕਿੰਨੇ ਸਹਾਇਕ ਕਿੱਤੇ ਨੇ ਜਿਨ੍ਹਾਂ ਨੂੰ ਔਰਤਾਂ ਅਪਣਾ ਕੇ ਆਪਣਾ ਜਿਹੜਾ ਹੈਗਾ ਯੋਗਦਾਨ ਪਾ ਰਹੀਆਂ ਨੇ। ਖੁੰਬਾਂ ਦੇ ਵਿੱਚ ਕੀ ਹੈ ਕਿ ਖੁੰਬਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਸੁਕਾ ਕੇ ਉਹਨਾਂ ਦਾ ਪਾਊਡਰ ਬਣਾ ਕੇ ਵੇਚਣਾ ਅਤੇ ਖੁੰਬਾਂ ਦਾ ਉਗਾਉਣ ਦੀ ਜਿਹੜੀ ਹੈਗੀ ਇਸ ਕਿੱਤੇ ਦੀ ਸਿਖਲਾਈ ਲੈਣ ਲਈ, ਜਿਵੇਂ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਕਿ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਕਿਸੇ ਵੀ ਹਰ ਜ਼ਿਲ੍ਹੇ ਦੇ ਵਿੱਚ ਇੱਕ ਕ੍ਰਿਸ਼ੀ ਵਿਗਿਆਨ ਕੇਂਦਰ ਹੈ, ਉੱਥੋਂ ਇਹ ਸਿਖਲਾਈ ਲਈ ਜਾ ਸਕਦੀ ਹੈ। ਇਸੇ ਤਰ੍ਹਾਂ ਹੀ ਲੁਧਿਆਣੇ ਜੇ ਤੁਸੀਂ ਸਿਖਲਾਈ ਲੈਣੀ ਹੈ ਤਾਂ ਸਕਿੱਲ ਡਿਵੈਲਪਮੈਂਟ ਸੈਂਟਰ ਦੇ ਵਿੱਚ ਸਾਰਾ ਸਾਲ ਕੋਈ ਨਾ ਕੋਈ ਸਿਖਲਾਈ ਦਿੱਤੀ ਜਾਂਦੀ ਹੈ, ਜਿਵੇਂ ਫਲਾਂ ਅਤੇ ਸਬਜ਼ੀਆਂ ਦੀ ਸੰਭਾਲ ਦੀ ਸਿਖਲਾਈ, ਖੁੰਬਾਂ ਦੀ ਸਿਖਲਾਈ, ਮੱਖੀਆਂ ਪਾਲਣ ਦਾ ਜਿਹੜਾ ਹੈਗਾ ਕਿੱਤਾ ਉਹਦੇ ਸੰਬੰਧੀ ਸਿਖਲਾਈ। ਅਤੇ ਇਸੇ ਤਰ੍ਹਾਂ ਹੀ ਔਰਤਾਂ ਨੂੰ ਘਰ ਦੇ ਵਿੱਚ ਹੀ ਆਪਣੇ ਜਿਹੜੇ ਹੈਗੇ ਕੱਪੜੇ ਰੰਗਣੇ, ਵੱਖ-ਵੱਖ ਤਰ੍ਹਾਂ ਦੀਆਂ ਕਢਾਈਆਂ ਕਰਨੀਆਂ ਅਤੇ ਪੌਸ਼ਟਿਕ ਜਿਹੜੇ ਹੈਗੇ ਨੇ ਪਦਾਰਥ ਬਣਾਉਣੇ। ਔਰਤਾਂ ਫਲਾਂ ਨੂੰ ਦੀ ਸੰਭਾਲ ਦੇ ਵਿੱਚ ਬਹੁਤ ਅੱਛਾ ਯੋਗਦਾਨ ਪਾ ਰਹੀਆਂ ਨੇ।
ਤਾਂ ਉਹਨਾਂ ਨੂੰ ਅੱਜ ਕੱਲ੍ਹ ਬੂਟੇ ਲਾਉਣ ਦਾ ਸ਼ੌਕ ਵੀ ਹੋ ਗਿਆ, ਜਿਵੇਂ ਨਿੰਬੂ ਦਾ ਬੂਟਾ ਲਗਾਉਣਾ, ਅਮਰੂਦ ਦਾ ਬੂਟਾ ਲਗਾਉਣਾ, ਇਸੇ ਤਰ੍ਹਾਂ ਹੀ ਆਮਲੇ ਦਾ ਬੂਟਾ ਲਗਾਉਣਾ। ਸੋ ਸਾਰੇ ਫਲਾਂ ਦੇ ਬੂਟੇ ਲਗਾ ਕੇ ਫਿਰ ਉਹਨਾਂ ਫਲਾਂ ਨੂੰ ਕਿਵੇਂ ਸੁਚੱਜੇ ਢੰਗ ਦੇ ਨਾਲ ਅਸੀਂ ਘਰ 'ਚ ਕਿਵੇਂ ਵਰਤ ਸਕਦੇ ਹਾਂ ਅਤੇ ਘਰ 'ਚ ਵਰਤਣ ਤੋਂ ਵੀ ਵੱਧ ਜੇ ਤੁਹਾਡੇ ਕੋਲ ਜ਼ਿਆਦਾ ਹੋਵੇ ਤਾਂ ਫਿਰ ਉਸਦਾ ਮੰਡੀਕਰਨ ਕਿਵੇਂ ਕਰਨਾ, ਇਹ ਵੀ ਔਰਤਾਂ ਜਿਹੜੀਆਂ ਹੈਗੀਆਂ ਇਹਦੇ ਵਿੱਚ ਯੋਗਦਾਨ ਪਾ ਰਹੀਆਂ ਨੇ। ਅਤੇ ਇਸੇ ਤਰ੍ਹਾਂ ਹੀ ਔਰਤਾਂ ਸਾਡੇ ਤੋਂ ਸਿਖਲਾਈ ਲੈ ਕੇ, ਆਹ ਤੁਸੀਂ ਦੇਖਦੇ ਹੋ ਖੇਤ 'ਚ ਪਿੱਛੇ ਜਿਵੇਂ ਮੇਰੇ ਸਰ੍ਹੋਂ ਦਾ ਸਾਗ ਲੱਗਿਆ ਹੋਇਆ, ਉਸ ਸਾਗ ਨੂੰ ਪਹਿਲਾਂ ਥੋੜ੍ਹੀ ਜਗ੍ਹਾ ਲੈ ਕੇ ਬੀਜਦੀਆਂ ਨੇ, ਫਿਰ ਬੀਜ ਕੇ ਕੱਟ ਕੇ ਉਹਨੂੰ ਧੋ ਕੇ ਕੱਟਣ ਤੋਂ ਬਾਅਦ ਕੱਟ ਕੇ ਸਾਗ ਵੇਚਦੀਆਂ ਨੇ, ਕਿਉਂਕਿ ਅੱਜ ਕੱਲ੍ਹ ਬਹੁਤ ਜਿਹੜਾ ਹੈਗਾ ਲੋਕਾਂ ਕੋਲ ਸਮਾਂ ਨਹੀਂ ਹੈ ਕਿ ਉਹ ਸਾਗ ਨੂੰ ਧੋਣ ਕੱਟਣ, ਕਿਉਂਕਿ ਇਹ ਬਹੁਤ ਲੰਬਾ ਸਮਾਂ ਲੱਗਦਾ। ਤਾਂ ਕੱਟਿਆ ਕਟਾਇਆ ਜਿਹੜੇ ਨੌਕਰੀ ਵਾਲੇ ਹੈਗੇ ਨੇ ਲੋਕ, ਤਾਂ ਉਹ ਇਹ ਕੱਟਿਆ ਕਟਾਇਆ ਸਾਗ ਲਿਜਾ ਕੇ ਮਤਲਬ ਬਣਾਉਂਦੇ ਨੇ। ਸੋ ਅਖੀਰ ਦੇ ਵਿੱਚ ਮੈਂ ਭੈਣਾਂ ਨੂੰ ਇਹੀ ਆਪਣੇ ਵੱਲੋਂ ਕਹਿਣਾ ਚਾਹੂੰਗੀ ਕਿ ਜਿਵੇਂ 1 ਤੇ 1 11 ਹੁੰਦੇ ਨੇ, ਤਾਂ ਆਪਾਂ ਆਪਣੇ ਘਰ ਦੇ ਵਿੱਚ ਮਰਦਾਂ ਦੇ ਨਾਲ ਖੇਤੀ ਦੇ ਵਿੱਚ ਜਿਸ ਕੰਮ ਦੇ ਵਿੱਚ ਵੀ ਮਦਦ ਕਰ ਸਕਦੇ ਹਾਂ, ਉਸ ਦੇ ਵਿੱਚ ਆਪਾਂ ਨੂੰ ਜਿਹੜੀ ਹੈਗੀ ਹੈ ਮਦਦ ਕਰਨੀ ਚਾਹੀਦੀ ਹੈ, ਤਾਂ ਕਿ ਆਪਾਂ ਜਿਹੜੀ ਹੈਗੀ ਆ ਆਪਣਾ ਜਿਹੜੇ ਹੈਗੇ ਪਰਿਵਾਰ ਦੀ ਜਿਹੜੀ ਹੈਗੀ ਹੈ ਤਰੱਕੀ ਹੋਰ ਹੋ ਸਕੇ ਅਤੇ ਆਪਾਂ ਆਪਣਾ ਜਿਹੜਾ ਹੈਗਾ ਜਿੰਨਾ ਵੀ ਆਪਣੇ ਕੋਲ ਸਮਾਂ ਹੈ ਉਸ ਨੂੰ ਇਹਦੇ ਨਾਲ ਸਿਰਫ ਜਿਹੜੀ ਹੈਗੀ ਹੈ ਆਮਦਨ ਹੀ ਨਹੀਂ ਵੱਧਦੀ, ਜਦੋਂ ਤੋਂ ਅਸੀਂ ਸਰੀਰਕ ਕੰਮ ਕਰਦੇ ਹਾਂ ਸਾਡੇ ਨੂੰ ਮਾਨਸਿਕ ਖੁਸ਼ੀ ਵੀ ਹੁੰਦੀ ਹੈ ਅਤੇ ਨਾਲ ਨਾਲ ਸਾਡਾ ਸਰੀਰ ਵੀ ਤੰਦਰੁਸਤ ਰਹਿੰਦਾ। ਸੋ ਔਰਤਾਂ ਨੂੰ ਮੇਰਾ ਇਹੀ ਸੁਨੇਹਾ ਹੈ ਕਿ ਘਰ ਪਰਿਵਾਰ ਦੇ ਵਿੱਚ ਆਦਮੀਆਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਆਪਣਾ ਕੰਮ ਕਰਨ।
ਮੈਂ ਬਹੁਤ ਸੰਤੁਸ਼ਟ ਹਾਂ ਕਿ ਮੈਂ ਖੇਤੀ ਆਪਣੇ ਹਸਬੈਂਡ ਨਾਲ ਪਹਿਲਾਂ ਸ਼ੁਰੂ ਕੀਤੀ ਸੀ ਕਰਾਉਣੀ। ਅਸੀਂ ਦੋਨੇ ਜੀਅ ਰਲ ਕੇ ਬਹੁਤ ਸੋਹਣੀ ਖੇਤੀ ਕਰਦੇ ਹਾਂ ਅਤੇ ਬਾਕੀਆਂ ਨੂੰ ਵੀ ਪ੍ਰੇਰਿਤ ਕਰਦੇ ਹਾਂ ਵੀ ਹਾਂ, ਮੇਰੇ ਹਸਬੈਂਡ ਕਦੇ ਵੀ ਆਪ ਨਹੀਂ ਕਹਿਣਗੇ ਵੀ ਆਹ ਕੰਮ ਆ, ਅਸੀਂ ਕਹਿਣਾ ਨਹੀਂ, ਆਪਾਂ ਰਲ ਕੇ ਕਰਦੇ ਹਾਂ ਜਿਹੜਾ ਕੰਮ ਆ। ਅਤੇ ਅਸੀਂ ਚਾਹੁੰਦੇ ਹਾਂ ਵੀ ਜੇ ਕੋਈ ਵੀ ਬੀਬੀ ਆਪਣੇ ਹਸਬੈਂਡ ਨਾਲ ਰਲ ਕੇ ਕੰਮ ਕਰਾਵੇ ਤਾਂ ਸਾਨੂੰ ਬਾਹਰਲਾ ਬੰਦਾ ਰੱਖਣ ਦੀ ਲੋੜ ਨਹੀਂ ਪਊਗੀ। ਅਤੇ ਅੱਜ ਜੇ ਆਪਾਂ ਘਰੋਂ ਬਾਹਰ ਨਿਕਲਾਂਗੀਆਂ ਅਤੇ ਆਪਣੇ ਹਸਬੈਂਡ ਨਾਲ ਹੱਥ ਕੋਈ ਵੀ ਵਟਾਵਾਂਗੀਆਂ ਤਾਂ ਸਾਡਾ ਹਸਬੈਂਡ ਵੀ ਖੁਸ਼, ਆਪਾਂ ਤਰੱਕੀ 'ਤੇ ਜਾਵਾਂਗੇ। ਸਾਡੇ ਵੱਲ ਦੇਖ ਕੇ ਚਾਰ ਜਾਣੇ ਹੋਰ ਵੀ ਇਹ ਕੰਮ ਨੂੰ ਸ਼ੁਰੂ ਕਰਨਗੇ। ਮੈਂ ਇੱਕ ਖੁਦ ਲੇਡੀਜ਼ ਹਾਂ, ਮੈਂ ਇਹ ਤੁਹਾਨੂੰ ਬੀਬੀਆਂ ਨੂੰ ਸੰਦੇਸ਼ ਦੇ ਰਹੀ ਹਾਂ ਵੀ ਜਿੰਨਾ ਮੈਂ ਤੁਹਾਨੂੰ ਕਿਹਾ ਆ, ਚਾਰ ਚਟਨੀਆਂ ਮੁਰੱਬਿਆਂ ਤੋਂ ਲੈ ਕੇ ਆਪਣੀ ਫਸਲ ਦੀ ਸਾਂਭਣ ਤੱਕ, ਆਪਣੇ ਘਰ ਦੇ ਜੋ ਵੀ ਆ ਕੰਮਾਂ ਤੱਕ ਕਰਨ ਤੱਕਰ, ਜੇ ਅਸੀਂ ਝਿਜਕਾਂਗੇ ਨਹੀਂ ਤਾਂ ਅਸੀਂ ਵੀ ਅੱਜ ਤਰੱਕੀ 'ਤੇ ਹੋਵਾਂਗੀਆਂ। ਅਤੇ ਬਾਕੀ ਮੇਰਾ ਇਹੀ ਆ ਕਿ ਸਾਰੀਆਂ ਬੀਬੀਆਂ ਰਲ ਕੇ ਗੱਪਾਂ ਮਾਰਨ ਦੇ ਬਜਾਏ ਜੇ ਆਪਾਂ ਕੰਮ ਸ਼ੁਰੂ ਕਰੀਏ, ਕੋਈ ਵੀ ਕੰਮ ਸ਼ੁਰੂ ਕਰੀਏ, ਤਾਂ ਹਰੇਕ ਬੀਬੀ ਤਰੱਕੀ ਕਰ ਸਕਦੀ ਆ।
ਕੁਲਵਿੰਦਰ ਕੌਰ ਵਰਗੀਆਂ ਹੋਰ ਦੂਜੀਆਂ ਔਰਤਾਂ ਵੀ ਖੇਤੀਬਾੜੀ ਵਿੱਚ ਆਪਣਾ ਪੂਰਨ ਸਹਿਯੋਗ ਦੇ ਕੇ ਕਾਮਯਾਬ ਹੋ ਸਕਦੀਆਂ ਹਨ। ਖੇਤੀ ਖਰਚੇ ਘਟਾਉਣ ਤੋਂ ਲੈ ਕੇ ਆਮਦਨ ਵਧਾਉਣ ਤੱਕ ਇਹ ਸਫਲ ਕਿਸਾਨ ਔਰਤ ਕੁਲਵਿੰਦਰ ਕੌਰ ਖੇਤੀਬਾੜੀ ਵਿੱਚ ਬੜੇ ਹੀ ਸੁਚਾਰੂ ਢੰਗ ਨਾਲ ਕੰਮ ਕਰਦੀ ਹੈ ਅਤੇ ਆਪਣੇ ਪਰਿਵਾਰ ਦੀ ਆਮਦਨ ਵਿੱਚ ਵਾਧਾ ਕਰਦੀ ਹੈ। ਪੰਜਾਬ ਦੀ ਖੇਤੀ ਨੂੰ ਕੁਲਵਿੰਦਰ ਕੌਰ ਵਰਗੀਆਂ ਕਿਸਾਨ ਔਰਤਾਂ ਦੀ ਬਹੁਤ ਜ਼ਿਆਦਾ ਲੋੜ ਹੈ, ਜਿਸ ਨਾਲ ਪੰਜਾਬ ਦੀ ਖੇਤੀ ਅਤੇ ਪੰਜਾਬ ਦਾ ਕਿਸਾਨ ਦਿਨ ਦੁੱਗਣੀ ਅਤੇ ਰਾਤ ਚੌਗਣੀ ਤਰੱਕੀ ਕਰ ਸਕਦਾ ਹੈ।
हमारे यशस्वी प्रधानमंत्री श्री नरेंद्र मोदी जी के दूरदर्शी नेतृत्व में प्राकृतिक खेती को जन आंदोलन बनाना है। मिट्टी की उर्वरक शक्ति और फसल उत्पादन बढ़ाने, शुद्ध खान पान एवं किसानों की आय बढ़ाने के लिए प्रधानमंत्री श्री नरेंद्र मोदी जी ने प्राकृतिक खेती करने का आह्वान किया है। मातृभूमि पुत्रोहम पृथ्व्या, अर्थात धरती हमारी माता है और हम उसके पुत्र। माता और पुत्र के इस रिश्ते को सदियों से सींचती आई है हमारी प्राकृतिक कृषि या देसी गौ आधारित कृषि। प्राकृतिक कृषि का अर्थ है बिना रसायन और बाहरी आदानों के प्राकृतिक संसाधनों का खेती के साथ समन्वय। प्रयोगों से पता चला है कि 10 किलोग्राम गोबर के साथ गौमूत्र, गुड़ एवं 2 दाले का आटा या बेसन आदि मिलाकर उसका प्रयोग किया जाए तो चमत्कारिक परिणाम मिलता है, जिसका नाम रखा गया है जीवामृत। प्राकृतिक कृषि प्रक्रिया में धरती का अमृत जीवामृत। आइए हम जानते हैं कि जीवामृत का निर्माण कैसे होता है। जीवामृत निर्माण के लिए जरूरी सामग्री: 10 किलोग्राम देसी गाय का गोबर, 8 से 10 लीटर देसी गाय का मूत्र, 1.5 से 2 किलोग्राम गुड़, 1.5 से 2 किलोग्राम बेसन, 180 लीटर पानी और मुट्ठी भर पेड़ के नीचे की मिट्टी। आसानी से उपलब्ध इन सामग्रियों से जीवामृत बनाने की विधि भी इतनी सरल है कि कोई भी किसान इसे अपने आप बना सकता है। इन सामग्रियों में से गुड़, बेसन एवं गोबर को पानी या तो गौमूत्र का उपयोग करके लिक्विड जैसा बना सकते हैं। अब इन सामग्रियों को एक ड्रम में डालकर उसे लकड़ी के एक डंडे से घोलना है। ठीक से घोलने के बाद जीवामृत बनने के लिए 2 से 3 दिन तक छाया में रख देना है। प्रतिदिन सुबह और शाम घड़ी की सुई की दिशा में लकड़ी के डंडे से 2 मिनट तक इसे घोलना है और जीवामृत को बोरे से ढक देना है। ये जीवामृत जब सिंचाई के साथ खेत में डाला जाता है तो भूमि में जीवाणुओं की संख्या अविश्वसनीय रूप से बढ़ जाती है और भूमि के रासायनिक व जैविक गुणों में वृद्धि होती है।
जीवामृत को महीने में 2 बार या एक बार उपलब्धता के अनुसार 200 लीटर प्रति एकड़ के हिसाब से सिंचाई के पानी के साथ देना चाहिए। फलों के पेड़ों के पास दोपहर 12 बजे जो छाया पड़ती है, उस छाया के पास प्रति पेड़ 2 से 5 लीटर जीवामृत भूमि में महीने में एक बार या 2 बार गोलाकार में डालना चाहिए। इससे मिट्टी स्वस्थ बनती है और फसल भी उतनी ही बेहतर मिलती है। इससे किसान के मित्र माने जाने वाले केंचुओं की संख्या बढ़ती है। प्राकृतिक कृषि में गहरी जुताई की भी जरूरत नहीं होती है। इतना ही नहीं, प्राकृतिक कृषि भूमिगत जल को भी बढ़ाती है। इस प्रक्रिया से मुख्य फसलों के साथ सहयोगी फसलों को भी बोया जा सकता है। घन जीवामृत जीवामृत का ही सूखा हुआ स्वरूप है, जिसे फसल बोने से पहले जमीन में मिलाया जाता है। धूप में सुखाए गए 200 किलोग्राम गोबर में ताजा बना 20 लीटर जीवामृत मिलाकर 2 दिन छाया में रखते हैं। इसे एक बार फिर से धूप में सुखाकर तथा डंडे से पीसकर महीन बना दिया जाता है। यही घन जीवामृत है जिसे 1 एकड़ के लिए प्रयोग कर सकते हैं। बीजामृत। प्राकृतिक खेती का एक आवश्यक आदान बीजामृत है। बीजामृत जहां बीज को बीज जनित रोगों से बचाता है, तो वहीं इसकी अंकुरण क्षमता को अद्भुत रूप से बढ़ाता है। देसी गाय के 5 किलोग्राम गोबर, 5 लीटर गौमूत्र, 50 ग्राम बुझा हुआ चूना और थोड़ी सी मिट्टी को 20 लीटर पानी में मिलाकर बीजामृत बनाया जाता है। एक रात रखने के बाद इसमें 100 किलोग्राम बीज का संस्कार किया जाता है। इससे एक दिन बाद संस्कारित बीज बुआई के लिए तैयार हो जाता है। आच्छादन। आच्छादन प्राकृतिक खेती का एक महत्वपूर्ण नियम है। खेती वाली सारी भूमि को फसल अवशेष से या छोटी अवधि की अंतर फसलों से पूरा ढक दिया जाता है। आच्छादन भूमि में नमी बनाए रखता है तथा वातावरण से नमी को खींचकर खेती हेतु पानी की खपत को भी अद्भुत रूप से घटाता है। जीवाणुओं एवं केंचुओं की गतिविधियों को बढ़ाता है, खरपतवार को नियंत्रित करता है तथा अंत में विघटित होकर जमीन से कार्बन उत्सर्जन को रोककर भूमि की जैविक कार्बन क्षमता को बढ़ाता है। वापसा। इस कृषि विधि में वापसा निर्माण भी एक महत्वपूर्ण प्रक्रिया है, जिससे भूमि में हवा एवं नमी का बराबर संतुलन बनाए रखा जा सकता है। अग्निअस्त्र। प्राकृतिक कृषि विधि केवल भूमि की उत्पादन क्षमता को ही नहीं बढ़ाती है, बल्कि कीट एवं बीमारियों की रोकथाम के लिए भी एक प्रभावी विकल्प प्रदान करती है।
फसलों पर कीट पतंगों की रोकथाम के लिए स्थानीय वनस्पति पर आधारित सस्ता तथा किसान के खेत में बनने वाला ही आदान है अग्नि अस्त्र। 5 किलोग्राम नीम या अन्य स्थानीय पौधा जिसे गाय नहीं खाती, उसके पत्ते, 20 लीटर देसी गाय का मूत्र, 500 ग्राम तंबाकू पाउडर, 500 ग्राम हरी मिर्च तथा 50 ग्राम लहसुन के पेस्ट को मिलाकर धीमी आंच में उबालकर 48 घंटे के लिए रखा जाता है। सुबह शाम 2-2 मिनट के लिए घोलें। इस घोल का 6 लीटर प्रति 200 लीटर पानी में मिलाकर 1 एकड़ में छिड़काव करें। नीमास्त्र, ब्रह्मास्त्र, दशपर्णी अर्क इत्यादि भी कीट पतंगों की रोकथाम के लिए उपयोग में लाए जाते हैं। इस तरह खट्टी लस्सी, कंटित, सौठास्त्र इत्यादि प्रभावी रूप से विभिन्न बीमारियों के निवारण के लिए प्रयोग में लाए जाते हैं। तो देखा आपने कितना आसान है प्राकृतिक खेती करना हम किसानों के लिए। इससे न केवल हमारे स्वास्थ्य बल्कि हमारी भूमि के साथ साथ आसपास के वातावरण को भी लाभ मिलता है।
एक एक किसान आत्मनिर्भर बने और ऐसा तभी हो सकता है जब अप्राकृतिक खाद और दवाइयों के बदले हम मां भारती की मिट्टी का संवर्धन गोवर्धन से करें, प्राकृतिक तत्वों से करें। हर देशवासी हर चीज के हित में, हर जीव के हित में प्राकृतिक खेती को हम जन आंदोलन बनाएंगे।
मेरा नाम सत्या है। मैं मेरे 150 पौधा है जिसमें मैं प्राकृतिक खेती की अब स्प्रे कर रही हूँ। अगर जहरीली स्प्रे हम दुकानों से खरीद के करते थे तो उससे हमारे खर्चा ज़्यादा आता था, पैसा भी ज़्यादा लगता था और इसमें हमारे को खर्चा भी कम है और फल भी अच्छा बन रहा है, जिसके लिए हमें यूरिया डालने की कोई ज़रूरत नहीं है अभी इसमें। पहले सर अगर 5000 का खर्चा हमारा आता था स्प्रे का, तो अभी हमारा 500 का भी शायद खर्चा नहीं आया है। इसलिए मैंने अपने बगीचे से शुरू करा है, पर इस साल मैं सबको बता रही हूँ कि आगे के लिए आप ही जो मैंने किया है अपने बगीचे में, आप ये स्प्रे करके देखो। दिल खुश हो जाता है सर, जब अपनी फसल इस तरह से अच्छे से आए तो दिल भी खुश हो जाता है सर।
और ये मेरी लोकल वैरायटी हाइब्रिड और ये एक ही दिन लगाया था। अब हाइब्रिड में अभी तो कुछ भी नहीं, इसके सिम्टम बालियों को। ये जो मेरा लोकल है इसको देखो कितनी अच्छी ढंग से बालियाँ, ये बिल्कुल भरपूर इसमें ये छींटा इसका पड़ा हुआ है। इस फसल में मैंने स्प्रे जब भी इसमें बीज लगाया था तो बीजामृत से मैंने ट्रीट किया था बीज को। उसके बाद जीवामृत जो हमारे गाय, देसी गाय का गोबर गोमूत्र से हम तैयार करते हैं, उसी की स्प्रे इसमें करता हूँ। 21 दिन के बाद पहली स्प्रे, 35 दिन के बाद दूसरी स्प्रे और 2 महीने के बाद तीसरी स्प्रे। बाकी स्प्रे करने की कोई ज़रूरत नहीं है।
तो किसान भाइयों और बहनों, आप भी इन किसानों की तरह प्राकृतिक खेती अपनाइए और अपने जीवन में लाभ, खुशी और समृद्धि पाइए।
प्राकृतिक कृषि, आत्मनिर्भर भारत के आत्मनिर्भर किसान की खुशी।